ਅੱਜ ਕਾਗਜ਼ ਭਰ ਆਏ ਹੋ ਤੁਸੀਂ ਔਰ ਕਿਵੇਂ ਦਾ ਹੁੰਗਾਰਾ ਲੋਕਾਂ ਵੱਲੋਂ ਮਿਲਿਆ?
ਕਾਗਜ਼ ਭਰਨ ਤੋਂ ਪਹਿਲਾਂ ਹੀ ਇਹਨਾਂ ਦਾ ਹੰਗਾਰਾ ਹੈ, ਇਹਨਾਂ ਦਾ ਹੰਗਾਰਾ ਪਹਿਲਾਂ ਦਾ ਮਿਲਿਆ ਹੋਇਆ, ਜਿਹਦੇ ਹੰਗਾਰੇ ਤੋਂ ਪ੍ਰੇਰਿਤ ਹੋ ਕੇ ਹੀ ਮੈਂ ਇਹ ਨੋਮੀਨੇਸ਼ਨ ਕੀਤੀ ਹੈ। ਇਹਨਾਂ ਦੇ ਹੰਗਾਰੇ ਤੋਂ ਪ੍ਰੇਰਿਤ ਹੋ ਕੇ ਮੈਂ ਅੱਜ ਕਾਗਜ਼ ਭਰ ਕੇ ਆਇਆ, ਤਾਂ ਜੋ ਇਹਨਾਂ ਸਾਰਿਆਂ ਦੀਆਂ ਮੁਸ਼ਕਲਾਂ ਲੋੜਾਂ ਜਿਹੜੀਆਂ ਹੈਗੀਆਂ, ਸਾਡੀ ਸਾਰਿਆਂ ਦੀ ਲੋੜ ਹੈ, ਇਹ ਸਮੇਂ ਦੀ ਆਵਾਜ਼ ਹੈ। ਸਮੇਂ ਦੀਆਂ ਸਰਕਾਰਾਂ ਜਾਂ ਪਿਛਲੀਆਂ ਸਰਕਾਰਾਂ ਸੀਗੀਆਂ, ਕਿਸੇ ਨੇ ਵੀ ਪਝੱਤਰ ਸਾਲਾਂ ਦੇ ਇਤਿਹਾਸ 'ਚ ਟਰੱਕਾਂ ਵਾਲਿਆਂ ਦੇ ਭਲੇ ਜਾਂ ਟਰਾਂਸਪੋਰਟ ਦੇ ਭਲੇ ਦੀ ਗੱਲ ਨਹੀਂ ਕੀਤੀ। ਭਾਵੇਂ ਛੋਟਾ ਰਿਕਸ਼ਾ ਚਾਲਕ ਹੈ, ਭਾਵੇਂ ਬੈਟਰੀ ਵਾਲੇ ਰਿਕਸ਼ੇ ਵਾਲਾ ਹੈ, ਭਾਵੇਂ ਬੱਸ ਚਾਲਕ ਹੈ, ਭਾਵੇਂ ਐਂਬੂਲੈਂਸ ਦੀ ਗੱਡੀ ਹੈ, ਸਾਰੇ ਡਰਾਈਵਰ ਭਰਾ ਨੇ। ਇਹਨਾਂ ਸਾਰਿਆਂ ਦੀਆਂ ਦਿੱਕਤਾਂ ਟਰਾਂਸਪੋਰਟ ਲਾਈਨ ਦੀਆਂ, ਇਹ ਦਿੱਕਤਾਂ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾਉਣ ਵਾਸਤੇ ਸਾਡੇ ਲਈ ਇਹ ਸਟੈਪ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਆਮ ਲੋਕਾਂ ਦੀਆਂ ਦਿੱਕਤਾਂ ਨੂੰ ਵੀ ਦੇਖੋਗੇ, ਕਿਸ ਤਰ੍ਹਾਂ ਆਮ ਲੋਕ ਜਿਵੇਂ ਵਾਅਦੇ ਸੀਗੇ ਸਰਕਾਰਾਂ ਦੇ, ਉਹਨਾਂ ਵਾਅਦਿਆਂ ਤੋਂ ਮੁਨਕਰ ਹੋ ਰਹੀਆਂ ਨੇ ਸਰਕਾਰਾਂ।
ਬਿਲਕੁਲ ਆਵਾਜ਼ ਚੱਕਾਂਗੇ। ਮੈਂ ਸਾਰੇ ਵੋਟਰਾਂ ਨੂੰ, ਸਾਰੇ ਨਾਗਰਿਕਾਂ ਨੂੰ ਇਹ ਬੇਨਤੀ ਕਰਦਾ ਵੀ ਆਵਾਜ਼ ਤੁਹਾਡੀ ਸਾਫ਼ ਸੁਥਰੀ ਚੱਕਾਂਗੇ, ਤੁਹਾਡੀਆਂ ਲੋੜਾਂ ਜਿਹੜੀਆਂ ਹੈਗੀਆਂ, ਤੁਹਾਡੇ ਨਾਲ ਜਿਹੜੇ ਧੱਕੇ ਹੁੰਦੇ ਨੇ। ਪਰ ਇੱਕ ਗੱਲ ਤੁਸੀਂ ਸਾਰਿਆਂ ਨੇ ਸਮਝ ਲੈਣੀ ਹੈ, ਜਿਹੜਾ ਬੰਦਾ ਜ਼ਿਆਦਾ ਬੋਲਦਾ, ਜਿਹੜਾ ਤੁਹਾਡੇ ਮੁੱਦੇ ਚੱਕਦਾ, ਮੌਜੂਦਾ ਸਰਕਾਰਾਂ ਉਹਨਾਂ ਦੇ ਉੱਤੇ ਹਮੇਸ਼ਾ ਹੀ ਪਰਚੇ ਪਵਾਉਂਦੀਆਂ ਆਈਆਂ ਨੇ, ਝੂਠੇ ਪਰਚੇ ਹਮੇਸ਼ਾ ਪੈਂਦੇ ਨੇ। ਜੇ ਤੁਸੀਂ ਆਪਦੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਿਲਕੁਲ ਸਾਡਾ ਸਾਥ ਦਿਓ। ਹਮੇਸ਼ਾ ਸੱਚੀ ਸੁੱਚੀ ਆਵਾਜ਼ ਦੇ ਨਾਲ ਤੁਹਾਡੀਆਂ ਜ਼ਰੂਰਤਾਂ ਜਿਹੜੀਆਂ, ਤੁਹਾਡੀਆਂ ਮੰਗਾਂ ਜਿਹੜੀਆਂ, ਉਹਨਾਂ ਨੂੰ ਹਮੇਸ਼ਾ ਪਾਰਲੀਮੈਂਟ ਦੇ ਵਿੱਚ ਜਾ ਕੇ ਚੱਕਾਂਗੇ, ਤਾਂ ਤੁਹਾਡਾ ਜੀਵਨ ਜਿਹੜਾ ਸੁਖਾਲਾ ਹੋ ਸਕੇ।
ਬਰਾੜ ਸਾਹਿਬ, ਜਿਸ ਤਰ੍ਹਾਂ ਲੋਕ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਾਂ ਹੋਰ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਤੁਹਾਨੂੰ ਸੁਣ ਰਹੇ ਨੇ, ਕਿਉਂਕਿ ਅੱਜ ਕੱਲ੍ਹ ਇਸ ਤਰ੍ਹਾਂ ਹੋ ਗਿਆ ਕਿ ਹਰੇਕ ਜਗ੍ਹਾ ਗਲੀ ਗਲੀ ਹਰੇਕ ਵਿਅਕਤੀ ਨਹੀਂ ਪਹੁੰਚ ਸਕਦਾ। ਸੋਸ਼ਲ ਮੀਡੀਆ ਇੱਕ ਐਸਾ ਸਾਧਨ ਹੈ ਜਿਹਦੇ ਨਾਲ ਇਹ ਜਿਹੜੀ ਆਵਾਜ਼ ਹੈ ਹਰੇਕ ਦੇ ਘਰ ਤੱਕ, ਕਿਉਂਕਿ ਮੋਬਾਈਲ ਅੱਜ ਕੱਲ੍ਹ ਹਰ ਇੱਕ ਕੋਲ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਜੀ। ਮੈਂ ਸਾਰੇ ਜਿੰਨੇ ਵੀ ਟੀਵੀ ਚੈਨਲ ਨੇ, ਸੋਸ਼ਲ ਮੀਡੀਆ, ਉਹਨਾਂ ਨੂੰ ਮੈਂ ਕਹੂੰਗਾ ਵੀ ਬਾਕੀ ਪਾਰਟੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਦਾ ਵਤੀਰਾ ਤੁਸੀਂ ਪਿਛਲੇ ਦਹਾਕਿਆਂ ਤੋਂ ਲਗਾਤਾਰ ਦੇਖਦੇ ਆ ਰਹੇ ਹੋ, ਤਾਂ ਤੁਹਾਨੂੰ ਮੈਂ ਕਹੂੰਗਾ ਵੀ ਇੱਕ ਸੱਚੀ ਸੁੱਚੀ ਆਵਾਜ਼ ਨੂੰ ਸਾਡਾ ਸਾਥ ਦੇ ਕੇ ਆਵਾਜ਼ ਬੁਲੰਦ ਕਰੋ, ਤਾਂ ਜੋ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਵੀ ਅਸਲੀਅਤ ਦੇ ਵਿੱਚ ਗਰਾਊਂਡ ਲੈਵਲ ਦੇ ਵਿੱਚ ਸੱਚ ਕੀ ਹੈ, ਤਾਂ ਤੁਸੀਂ ਉਸ ਸੱਚ ਨੂੰ ਲੋਕਾਂ ਤੋਂ ਵੀ ਜਾਣੂ ਕਰਵਾਓ। ਸਾਡੀ ਆਵਾਜ਼, ਸ਼ਾਇਦ ਅਸੀਂ ਬਹੁਤ ਥੋੜ੍ਹੇ ਹਾਂ ਵੀ ਅਸੀਂ ਇਕੱਲੀ ਇਕੱਲੀ ਜਗ੍ਹਾ ਤੇ ਜਾ ਕੇ ਇੰਨਾ ਜ਼ਿਆਦਾ ਪ੍ਰਚਾਰ ਪ੍ਰਚਾਰ ਕਰ ਸਕੀਏ, ਤਾਂ ਸਾਨੂੰ ਤੁਹਾਡਾ ਜਿਹੜਾ ਸਾਥ ਹੈ ਉਹ ਜ਼ਰੂਰੀ ਚਾਹੀਦਾ, ਤਾਂ ਤੁਸੀਂ ਵੱਧ ਚੜ੍ਹ ਕੇ ਸਾਡਾ ਸਾਥ ਦਿਓ। ਜਿੱਥੇ ਅਸੀਂ ਝੂਠ ਬੋਲਾਂਗੇ ਬਿਲਕੁਲ ਮੈਂ ਤੁਹਾਨੂੰ ਪਾਵਰ ਦਿੰਨਾ ਵੀ ਤੁਸੀਂ ਸਾਡੀ ਨਿਖੇਧੀ ਕਰਨੀ ਹੈ ਔਰ ਲੋਕਾਂ ਸਾਹਮਣੇ ਉਸ ਸੱਚ ਨੂੰ ਵੀ ਲੈ ਕੇ ਆਉਣਾ। ਪਹਿਲਾਂ ਜੋ ਅਸੀਂ ਆਵਾਜ਼ ਚੱਕ ਰਹੇ ਹਾਂ, ਤੁਹਾਡੇ ਤੋਂ ਆਸ ਕਰਦੇ ਹਾਂ ਵੀ ਹਮੇਸ਼ਾ ਤੁਸੀਂ ਸੱਚੀ ਸੁੱਚੀ ਆਵਾਜ਼ ਬੁਲੰਦ ਕਰਦੇ ਹੋ ਤੇ ਅੱਗੇ ਵੀ ਆਵਾਜ਼ ਬੁਲੰਦ ਕਰਦੇ ਰਹੋਗੇ।
ਬਰਾੜ ਸਾਹਿਬ, ਆਜ਼ਾਦ ਉਮੀਦਵਾਰ ਹਰ ਇਲੈਕਸ਼ਨ ਦਾ ਖੜਾ ਹੁੰਦਾ ਹੈ, ਹਰ ਹਲਕੇ ਤੋਂ ਖੜਾ ਹੁੰਦਾ, ਲੇਕਿਨ ਅਸੀਂ ਦੇਖਿਆ ਜੋ ਆਜ਼ਾਦ ਉਮੀਦਵਾਰ ਕਈ ਵਾਰ ਬਿਠਾ ਦਿੱਤਾ ਜਾਂਦਾ ਜਾਂ ਪਾਰਟੀ ਆਪਣੀ ਮਰਜ ਕਰ ਲੈਂਦਾ। ਜੇ ਤੁਹਾਨੂੰ ਵੀ ਕਿਸੇ ਪਾਰਟੀ ਤੋਂ ਆਫਰ ਆਏਗੀ ਤਾਂ ਤੁਸੀਂ ਮਰਜ ਕਰੋਗੇ ਆਪਣੀ ਪਾਰਟੀ, ਆਜ਼ਾਦ ਚੋਣ ਲੜੋਗੇ?
ਇਹ ਗੱਲ ਚੰਗੀ ਤਰ੍ਹਾਂ ਰਿਕਾਰਡ ਕਰ ਲਓ, ਸੁਖਵਿੰਦਰ ਸਿੰਘ ਬਰਾੜ ਨਾ ਵਿਕਾਊ ਹੈ ਤੇ ਨਾ ਝੁਕਾਊ ਹੈ, ਠੀਕ। ਇਸ ਤੋਂ ਇਲਾਵਾ ਜੇ ਕੋਈ ਸਰਕਾਰ ਚਾਹੇ, ਕੋਈ ਐਮਐਲਏ ਐਮਪੀ ਚਾਹੇ ਗੋਲੀ ਮਰਵਾਉਣਾ ਚਾਹੇ, ਉਹ ਤਾਂ ਮਰਵਾ ਸਕਦੇ ਆ, ਪਰ ਇਹ ਬੰਦਾ ਨਾ ਵਿਕੇਗਾ ਤੇ ਨਾ ਝੁਕੇਗਾ।